ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਦਲੀਪ ਸਿੰਘ ਬਾਵਾ ਯਾਦਗਾਰੀ ਪੰਜਾਬੀ ਪ੍ਰਫੁੱਲਤਾ ਪੁਰਸਕਾਰ। ਸਨਮਾਨਿਤ ਸ਼ਖਸੀਅਤ, ਰਾਸ਼ਟਰੀ ਪੁਰਸਕਾਰ ਪ੍ਰਾਪਤਕਰਤਾ ਅਧਿਆਪਕ, ਬਾਲ ਗੀਤਾਂ ਦਾ ਸੁਲਤਾਨ ਸਰਦਾਰ Karamjit Singh Grewal. ਸਰਲ, ਸਪਸ਼ਟ, ਸੇਧਮਈ ਪੰਜਾਬੀ ਬਾਲ ਗੀਤਾਂ ਦਾ ਲੇਖਕ ਅਤੇ ਸੋਲੋ ਸਮੂਹਿਕ ਪੇਸ਼ਕਾਰ, ਨੈਸ਼ਨਲ ਐਵਾਰਡੀ, ਸਟੇਟ ਐਵਾਰਡੀ, ਰੱਜਵਾਂ ਇਨਾਮ ਸਨਮਾਨ ਹਾਸਲ ਕਰਤਾ ਅਧਿਆਪਕ ਕਰਮਜੀਤ ਸਿੰਘ ਵੱਡੀਆਂ ਪ੍ਰਾਪਤੀਆਂ ਕਰਨ ਵੱਲ ਵਧਦਾ ਸੂਝਵਾਨ ਸਾਹਿਤਕਾਰ ਤੇ ਸੰਗੀਤਕ ਆਤਮਾ ਦਾ ਮਾਲਕ ਹੈ। ਜਨਮ ਤੇ ਵਿੱਦਿਆ। ਸਰਦਾਰ ਦਲੀਪ ਸਿੰਘ Grewal ਦੇ ਘਰ ਮਾਤਾ ਸਵਰਗੀ ਸਰਦਾਰਨੀ ਹਰਬੰਸ ਕੌਰ ਦੀ ਕੁੱਖੋਂ ਪਿੰਡ ਲਲਤੋਂ ਕਲਾਂ, ਲੁਧਿਆਣਾ ਵਿੱਚ ਜਨਮੇ ਕਰਮਜੀਤ ਸਿੰਘ ਹੁਰਾਂ ਸਰਕਾਰੀ ਹਾਈ ਸਕੂਲ ਲਲਤੋਂ ਕਲਾਂ ਤੋਂ 10ਵੀਂ ਪਾਸ ਕੀਤੀ। ਲਲਤੋਂ ਕਲਾਂ ਵੱਡੇ ਬਾਲੀਵੁੱਡ ਸਿਤਾਰਿਆਂ ਅਤੇ ਹਰੀ ਸਿੰਘ ਦਿਲਬਰ ਵਰਗੇ ਵੱਡੇ ਲੇਖਕਾਂ ਦਾ ਪਿੰਡ ਹੈ। ਬੱਦੋਵਾਲ ਦੀ ਪ੍ਰਸਿੱਧ ਜੰਗ ਵੀ ਇਸੇ ਪਿੰਡ ਵਿੱਚ ਹੋਈ ਸੀ। BA, MA, BEd ਪੱਤਰ ਵਿਹਾਰ ਕੋਰਸ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਕਰਕੇ ਪੰਜਾਬ ਸਕੂਲ ਸਿੱਖਿਆ ਵਿਭਾਗ ਵਿੱਚ ਬਤੌਰ ਅਧਿਆਪਕ ਸੇਵਾਯੁਕਤ ਹਨ। ਮੁਹਾਰਤ: ਵਿਦਿਆਰਥੀਆਂ ਨੂੰ ਗਾ ਕੇ ਪੜ੍ਹਾਉਣ ਵਾਲੇ ਅਤੇ ਸੈਂਕੜੇ ਗੀਤ ਵਿਅਕਤੀਗਤ ਰੂਪ ਵਿੱਚ ਲਿਖ, ਗਾ ਕੇ ਅਤੇ ਸਮੂਹਕ ਤੌਰ ਤੇ ਗਰੁੱਪ ਵਜੋਂ ਪੇਸ਼, ਰਿਕਾਰਡ ਕਰਵਾ ਕੇ ਯੂਟਿਊਬ ਉੱਤੇ ਦੁਨੀਆ ਭਰ ਵਿੱਚ ਪ੍ਰਸਿੱਧ ਹਨ। ਐਵਾਰਡ: 2013 ਵਿੱਚ ਭਾਰਤ ਸਰਕਾਰ ਵੱਲੋਂ ਅਧਿਆਪਕ ਰਾਸ਼ਟਰੀ ਪੁਰਸਕਾਰ ਰਾਸ਼ਟਰਪਤੀ ਸ਼੍ਰੀ ਪ੍ਰਣਬ ਮੁਖਰਜੀ ਕੋਲੋਂ ਮਿਲਿਆ। 2023 ਵਿੱਚ ਆਜ਼ਾਦੀ ਦੇ 75 ਸਾਲ ਪੂਰੇ ਹੋਣ ਤੇ ਕਰਵਾਏ ਗਏ ਲੋਰੀ ਲਿਖਣ ਦੇ ਮੁਕਾਬਲੇ ਵਿੱਚ 1 ਲੱਖ ਰੁਪਏ ਦਾ ਰਾਸ਼ਟਰੀ ਪੱਧਰ ਦਾ ਇਨਾਮ ਮਿਲਿਆ। 2009 ਵਿੱਚ ਅਧਿਆਪਕ ਰਾਜ ਪੁਰਸਕਾਰ ਮਿਲਿਆ ਅਤੇ 2010 ਵਿੱਚ ਆਡੀਓ ਵੀਡੀਓ ਪੰਜਾਬੀ ਵਰਣਮਾਲਾ ਨੂੰ ਅਮਰੀਕਨ ਇੰਡੀਆ ਫਾਊਂਡੇਸ਼ਨ ਟਰੱਸਟ ਵੱਲੋਂ 35,000 ਰੁਪਏ ਦਾ ਇਨਾਮ ਹਾਸਲ ਹੋਇਆ। 2000 ਯੂਥ ਐਵਾਰਡ ਮਿਲਿਆ।
2012 ਵਿੱਚ ਸੱਤ ਭਾਸ਼ਾਵਾਂ ਵਾਲੀ ਗੀਤਾਂ ਦੀ ਸੀਡੀ ਵਿੱਚ ਇਹਨਾਂ ਦਾ ਗਾਇਆ ਹੋਇਆ ਗੀਤ ਸ਼ਾਮਿਲ ਕੀਤਾ ਗਿਆ। 2017 ਵਿੱਚ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਪੰਜਾਬ ਵੱਲੋਂ ਕਰਵਾਏ ਗੀਤ ਗਾਇਨ ਮੁਕਾਬਲੇ ਵਿੱਚ 35,000 ਰੁਪਏ ਦਾ ਪਹਿਲਾ ਇਨਾਮ ਹਾਸਲ ਕੀਤਾ। 2018 ਵਿੱਚ ਛੱਤੀਸਗੜ੍ਹ ਦੇ ਵਿਦਿਆਰਥੀਆਂ ਨਾਲ ਸਿੱਖਿਆ ਸੰਬੰਧੀ ਵੀਡੀਓ ਬਣਾਇਆ। 2020 ਵਿੱਚ ਵੋਟਰ ਜਾਗਰੂਕਤਾ ਸੰਬੰਧੀ ਐਵਾਰਡ। 2021 ਵਿੱਚ ਰਾਜ ਪੱਧਰੀ ਟੀਚਰ ਫੈਸਟੀਵਲ ਵਿੱਚ ਪਹਿਲਾ ਇਨਾਮ। 2021 ਵਿੱਚ ਕੌਮਾਂਤਰੀ ਪੱਧਰ ਦੇ Punjabi Business Professional Association Canada ਵੱਲੋਂ ਕਰਵਾਏ ਗੀਤ ਮੁਕਾਬਲੇ ਵਿੱਚ ਵੀ ਪਹਿਲਾ ਇਨਾਮ ਹਾਸਲ ਕੀਤਾ। ਇਸ ਤੋਂ ਬਿਨਾਂ ਹੋਰ ਵੀ ਕੁਝ ਐਵਾਰਡ ਇਹਨਾਂ ਨੂੰ ਮਿਲੇ ਹਨ। ਪੁਸਤਕਾਂ ਰੂਪੀ ਯੋਗਦਾਨ: ਛੱਡ ਕੇ ਸਕੂਲ ਮੈਨੂੰ ਆ, ਧਰਤੀ ਦੀ ਪੁਕਾਰ, ਗਾਈਏ ਗੀਤ ਪਿਆਰੇ ਬੱਚਿਓ, ਜਹਾਜ਼ ਦੇ ਝੂਟੇ, ਜੰਗਲ ਦੇ ਵਿੱਚ ਚੋਰ, ਦਿਸ਼ਾ ਫੁੱਲਾਂ ਵਾਲੀ ਕਾਪੀ, ਇਹ ਗੀਤਾਂ ਦੀਆਂ ਪੁਸਤਕਾਂ ਹਨ। ਰਸਾਲਿਆਂ ਤੇ ਬਾਲ ਸਾਹਿਤ ਮੈਗਜ਼ੀਨਾਂ ਵਿੱਚ ਵੀ ਨਿਰੰਤਰ ਗੀਤ ਛਪਦੇ ਰਹਿੰਦੇ ਹਨ। ਵਿਭਾਗ ਵੱਲੋਂ ਇਹਨਾਂ ਦੀਆਂ ਚਾਰ ਪੁਸਤਕਾਂ ਸਕੂਲਾਂ ਦੇ ਲਈ ਪ੍ਰਵਾਨਿਤ ਹਨ। ਕਿੱਤਾ ਅਗਵਾਈ ਬਾਰੇ ਇਹਨਾਂ ਦੀਆਂ ਲਿਖਤਾਂ ਸਕੂਲਾਂ ਨੂੰ ਭੇਜੀਆਂ ਗਈਆਂ। ਇਹਨਾਂ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਅਕਾਦਮਿਕ ਕੌਂਸਲ ਦੇ ਮੈਂਬਰ ਵਜੋਂ ਸੇਵਾ ਨਿਭਾਈ। ਪੰਜਾਬ ਸਕੂਲ ਸਿੱਖਿਆ ਪੰਜਾਬ ਦੇ ਐਕਟੀਵਿਟੀਜ਼ ਪੇਜ ਤੇ ਕਿੰਨੇ ਸੋਹਣੇ ਸਕੂਲ ਵੀਡੀਓ ਬਹੁਤ ਪ੍ਰਸਿੱਧ ਹੋਇਆ। ਸਰਕਾਰੀ ਸਕੂਲਾਂ ਦੇ ਬੱਚਿਆਂ ਦੀਆਂ ਨਿਰਦੇਸ਼ਕ ਵਜੋਂ ਨਾਟਕਾਂ ਤੇ ਕੋਰੀਓਗ੍ਰਾਫੀਆਂ ਦੀਆਂ ਬੰਗਲੌਰ, ਕਲਕੱਤਾ, ਦਿੱਲੀ, ਸ਼ਿਮਲਾ, ਗੁਜਰਾਤ, ਹੈਦਰਾਬਾਦ ਆਦਿ ਵਿੱਚ ਪੇਸ਼ਕਾਰੀਆਂ। ਵਿਦਿਆਰਥੀਆਂ ਨੂੰ ਹਾਰਮੋਨੀਅਮ, ਤਬਲਾ ਸਿਖਾਉਂਦੇ, ਛੋਟੇ ਤੇ ਵੱਡੇ ਸਾਹਿਬਜ਼ਾਦਿਆਂ, ਮਾਤਾ ਗੁਜਰੀ ਜੀ, ਦਸ਼ਮੇਸ਼ ਪਿਤਾ ਜੀ ਦੀਆਂ ਕੁਰਬਾਨੀਆਂ ਦੇ ਗੀਤ ਗਵਾਉਂਦੇ, ਕਿਰਤ ਦੀ ਮਹਾਨਤਾ ਦ੍ਰਿੜ ਕਰਵਾਉਂਦੇ, ਗਰੀਬ ਵਿਦਿਆਰਥੀਆਂ ਦੀ ਸਹਾਇਤਾ ਕਰਨ ਵਾਲੇ ਨੌਜਵਾਨ ਅਧਿਆਪਕ ਜੀ ਨੂੰ ਸਰਦਾਰ ਦਲੀਪ ਸਿੰਘ ਬਾਵਾ ਯਾਦਗਾਰੀ ਪੰਜਾਬੀ ਪ੍ਰਫੁੱਲਤਾ ਪੁਰਸਕਾਰ ਪ੍ਰਦਾਨ ਕਰਨ ਤੇ ਹਾਰਦਿਕ ਪ੍ਰਸੰਨਤਾ ਹੋ ਰਹੀ ਹੈ ਜੀ। ਅਕਾਲ ਪੁਰਖ ਗੁਰਸਿੱਖੀ ਚੜ੍ਹਦੀ ਕਲਾ ਅਤੇ ਹੋਰ ਬੁਲੰਦੀਆਂ ਬਖਸ਼ਦੇ ਰਹਿਣ। ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।